ਪੰਜਾਬ ਇੰਡੀਆ ਵਿੱਚ ਹੁੰਦੀਆਂ ਬੇਅਦਬੀ ਦੀਆਂ ਘਟਨਾਵਾਂ ਤੋਂ ਬਾਅਦ ਹੁਣ ਵਿਦੇਸ਼ਾਂ ਦੇ ਗੁਰੂ ਘਰ ਵਿੱਚ ਵੀ ਬੇਅਦਬੀ ਦੀਆਂ ਘਟਨਾਵਾਂ ਸਾਹਮਣੇ ਆਉਣ ਲੱਗ ਪਈਆਂ ਹਨ। ਜਿਹੜੀ ਵੀਡੀਓ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਵੀਡੀਓ ਯੂਰਪ ਦੇ ਸਭ ਤੋਂ ਵੱਡੇ ਗੁਰੂ ਘਰ ਤੋਂ ਵਾਇਰਲ ਹੋ ਰਹੀ ਹੈ, ਜਿਹੜਾ ਕਿ ਇੰਗਲੈਂਡ ਵਿੱਚ ਹੈ। ਇੰਗਲੈਂਡ ਦੇ ਇਸ ਗੁਰੂ ਘਰ ਵਿੱਚ ਇਹ ਯੰਗ ਮੁੰਡਾ ਜੁੱਤੀ ਪਾ ਕੇ ਤੇ ਨੰਗੇ ਸਿਰ ਗੁਰਦੁਆਰਾ ਸਾਹਿਬ ਅੰਦਰ ਦਾਖਲ ਹੋ ਜਾਂਦਾ ਹੈ ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਪਈ ਹੁੰਦੀ ਹੈ, ਉਸ ਥੜਾ ਸਾਹਿਬ ਤੇ ਵੀ ਜੁੱਤੀ ਪਾ ਕੇ ਹੀ ਚਲੇ ਜਾਂਦਾ ਹੈ। ਹੈਰਾਨੀ ਦੀ ਗੱਲ ਇਹ ਸੀ ਕਿ ਜਦੋਂ ਇਹ ਮੁੰਡਾ ਬੇਅਦਬੀ ਕਰ ਰਿਹਾ ਸੀ ਤਾਂ ਉੱਥੇ ਪੰਜ ਸਿਕਿਉਰਿਟੀ ਗਾਰਡ ਵੀ ਮੌਜੂਦ ਸਨ, ਜਿਨ੍ਹਾਂ ਵਿੱਚੋਂ ਕੁਝ ਤਾਂ ਪੂਰੇ ਸਾਬਤ ਸੂਰਤ ਸਿੱਖ ਵੀ ਸਨ, ਜਿਹੜੇ ਕਿ ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਹੋ। ਇਸ ਤੋਂ ਬਾਅਦ ਉੱਥੇ ਆਈ ਸੰਗਤ ਨੇ ਵੀਡੀਓ ਬਣਾਉਂਦੇ ਹੋਏ ਇਸ ਨੂੰ ਪੁੱਛਿਆ ਕਿ ਤੁਸੀਂ ਇਸ ਨੂੰ ਕਾਬੂ ਕਰਕੇ ਬਾਹਰ ਕਿਉਂ ਨਹੀਂ ਕੱਢ ਰਹੇ? ਤਾਂ ਇਹਨਾਂ ਨੇ ਅੱਗੋਂ ਜਵਾਬ ਦਿੱਤਾ ਕਿ ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਹੈ, ਅਗਲੀ ਕਾਰਵਾਈ ਹੁਣ ਪੁਲਿਸ ਹੀ ਕਰੇਗੀ, ਅਸੀਂ ਇਸ ਨੂੰ ਕੁਝ ਨਹੀਂ ਕਹਿਣਾ। ਵੀਡੀਓ ਬਣਾਉਣ ਵਾਲਾ ਵਿਅਕਤੀ ਫਿਰ ਕਹਿੰਦਾ ਹੈ ਕਿ ਫਿਰ ਤੁਹਾਡੀ ਸਿਕਿਉਰਿਟੀ ਦਾ ਕੀ ਫਾਇਦਾ? ਤਾਂ ਅੱਗਿਓਂ ਸਿਕਿਉਰਿਟੀ ਵਾਲਾ ਕਹਿੰਦਾ ਹੈ ਕਿ ਅਸੀਂ ਇਸ ਨੂੰ ਡੀਲ ਕੀਤਾ ਹੈ, ਹੁਣ ਪੁਲਿਸ ਹੀ ਸਾਰਾ ਕੁਝ ਕਰੇਗੀ। ਇਸ ਸਭ ਤੋਂ ਬਾਅਦ ਜਦੋਂ ਵੀਡੀਓ ਬਣਾਉਣ ਵਾਲੀ ਸੰਗਤ ਅੰਦਰ ਇਸ ਨੂੰ ਫੜਨ ਗਈ ਤਾਂ ਇਸ ਬੇਅਦਬੀ ਕਰਨ ਆਏ ਮੁੰਡੇ ਨੇ ਉੱਥੇ ਪਏ ਸ਼ਸਤਰਾਂ ਨਾਲ ਉਹਨਾਂ ਤੇ ਹਮਲਾ ਕਰ ਦਿੱਤਾ, ਜਿਸ ਕਾਰਨ ਕੁਝ ਸੰਗਤ ਦੇ ਥੋੜ੍ਹੀਆਂ ਬਹੁਤ ਸੱਟਾਂ ਵੀ ਲੱਗੀਆਂ, ਪਰ ਇਸ ਨੂੰ ਕਾਬੂ ਕਰਕੇ ਬਾਹਰ ਲੈ ਆਏ। ਬਾਕੀ ਦੋਸਤੋ, ਤੁਸੀਂ ਵੀ ਦੇਖੋ ਵਾਇਰਲ ਹੋ ਰਹੀ ਹੈ ਪੂਰੀ ਵੀਡੀਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
ਬੇਅਦਬੀ ਨਹੀਂ ਇਸ ਵਾਲੀ, ਇਹ ਬੇਅਦਬੀ ਨਹੀਂ।
ਬੇਅਦਬੀ ਅਸੀਂ ਇਹਨੂੰ ਡੀਲ ਕੀਤਾ ਆ, ਸਿੰਘ is recording it. ਇਹ ਬੇਅਦਬੀ ਨਹੀਂ, ਅਸੀਂ ਇਹਨੂੰ ਡੀਲ ਕਰਦੇ ਆ, ਪੁਲਿਸ ਆਉਣ ਲੱਗੀ ਆ, ਹਨਾ? ਕਰ ਲਓ ਤੁਸੀਂ ਰਿਕਾਰਡ, ਤੁਸੀਂ ਆਪਣਾ।
ਨਹੀਂ, ਤੁਸੀਂ ਰੋਕਦੇ ਕਾਹਤੋਂ ਫਿਰ?
ਤੁਸੀਂ ਰੋਕ ਲਓ, ਅਸੀਂ ਰੋਕ ਲਿਆ ਤੇ ਹੁਣ ਅਸੀਂ ਉਹਨੂੰ ਢਾਹ ਕੇ ਰੋਕ ਲਿਆ, ਜੋ ਅਸੀਂ ਕਰਨਾ ਸੀ ਕਰ।
ਮੈਂ ਕਿਤੇ ਨਹੀਂ ਪਾਉਂਦਾ।